Punjab ਦੇ ਵਿੱਚ ਇਸ ਵਕਤ ਇੱਕ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਜੋ ਤੁਸੀਂ ਕਿਹਾ ਬਿਲਕੁਲ ਦਰੁਸਤ ਹੈ। Punjab ਦੇ 20,000 ਸਕੂਲ ਸੀ, ਹਾਲਾਤ ਇੰਨੇ ਮਾੜੇ ਸੀ ਸਰਕਾਰੀ ਸਕੂਲਾਂ ਦੇ, ਚਾਰ ਦੀਵਾਰੀ ਨਹੀਂ, ਬਾਥਰੂਮ ਨਹੀਂ, ਬੱਚਿਆਂ ਨੂੰ ਬੈਠਣ ਨੂੰ ਫਰਨੀਚਰ ਨਹੀਂ। ਅੱਜ ਜਿਹੜੇ ਆ ਕਲਾਸਰੂਮ ਹੈ ਨਹੀਂ, ਵਰਾਂਡੇ ਹੈ ਨਹੀਂ, ਬਹੁਤ ਬੁਰੀ ਹਾਲਤ, ਮਿਡ ਡੇ ਮੀਲ ਦੀ ਸ਼ੈੱਡ ਹੈ ਨਹੀਂ। ਅੱਜ 8000 ਸਕੂਲਾਂ ਦੇ ਵਿੱਚ ਚਾਰ ਦੀਵਾਰੀ ਹੋ ਰਹੀ ਹੈ, ਤੁਸੀਂ ਜਾ ਕੇ ਸਰਵੇ ਕਰੋ। ਅੱਜ ਅਸੀਂ 13,000 ਨਵੇਂ ਕਮਰੇ ਬਣਾ ਰਹੇ ਹਾਂ, 13,000 ਕਲਾਸਰੂਮ ਬਣਾ ਰਹੇ ਹਾਂ, 10,000 ਕਲਾਸਰੂਮਾਂ ਨੂੰ ਬਦਲ ਰਹੇ ਹਾਂ ਜੋ ਪੁਰਾਣੇ ਹੋ ਚੁੱਕੇ, ਉਹਨਾਂ ਦੀ ਨਵੀਂ ਫਲੋਰਿੰਗ, ਨਵੀਂ ਜਿਹੜੀ ਸੀਲਿੰਗ ਉਹ ਕਰ ਰਹੇ ਹਾਂ, 6000 ਨਵੇਂ ਬਾਥਰੂਮ ਬਣ ਰਹੇ ਆ। ਤੇ ਇਹ ਸਿੱਖਿਆ ਕ੍ਰਾਂਤੀ ਦਾ ਇੱਕ ਮਾਡਲ ਹੈ। 31 ਮਾਰਚ ਤੱਕ Punjab 'ਚ ਕੋਈ ਐਦਾਂ ਦਾ ਸਕੂਲ ਨਹੀਂ ਹੋਊਗਾ ਜਿੱਥੇ ਬੱਚਾ ਜੋ ਹੈ ਥੱਲੇ ਬੈਠੂਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਿਰਦੇਸ਼ ਹੈ। ਜਿੱਥੇ ਆਪਾਂ ਖੜੇ ਹਾਂ, ਇਸ ਕੰਧ ਦੇ ਨਾਲ ਇੱਕ ਸਕੂਲ ਹੈ ਜਿਹਦੀ ਜ਼ਮੀਨ ਤੁਸੀਂ ਸੋਚ ਕੇ ਦੇਖੋ ਕਿੰਨੀ ਮਹਿੰਗੀ ਹੋ ਗਈ। ਅੱਜ ਤੁਸੀਂ ਇਹਦੀ ਹਾਲਤ ਦੇਖ ਲਓ। 17 ਕਰੋੜ ਦੀ ਲਾਗਤ ਦੇ ਨਾਲ ਅਸੀਂ ਉਹਦਾ ਡਿਜ਼ਾਈਨ ਤਿਆਰ ਕੀਤਾ ਹੈ। ਉਸ ਦਾ ਬਹੁਤ ਜਲਦੀ ਟੈਂਡਰ ਲੱਗ ਜਾਊਗਾ। ਜਿੱਦਾਂ ਟੈਂਡਰ ਲੱਗਦਾ, ਉਸ ਤੋਂ ਬਾਅਦ ਉਸ ਦਾ ਅਸੀਂ ਇਨੋਗ੍ਰੇਸ਼ਨ ਕਰਾਂਗੇ, ਨੀਂਹ ਪੱਥਰ ਰੱਖਾਂਗੇ। 17 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਜਵਾਹਰ ਨਗਰ ਕੈਂਪ ਦਾ ਸਕੂਲ ਹੈ, it will be one of the best schools of Ludhiana. ਲੁਧਿਆਣੇ ਦਾ ਕੋਈ ਵੀ ਮਹਿੰਗੇ ਤੋਂ ਮਹਿੰਗਾ ਸਕੂਲ ਉਹਦਾ ਮੁਕਾਬਲਾ ਇਨਫਰਾਸਟ੍ਰਕਚਰ ਦੇ ਵਿੱਚ ਪੜ੍ਹਾਈ 'ਚ ਨਹੀਂ ਕਰ ਸਕੂਗਾ। ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਜਿਹੜੇ ਹੈ, ਅੱਜ ਤੁਸੀਂ ਦੇਖੋ ਨਵੀਆਂ ਮੱਲਾਂ ਮਾਰ ਰਹੇ ਨੇ। ਸਾਡੇ ਬੱਚੇ ਪੂਰੇ ਸਿਰਫ ਸਰਕਾਰੀ ਸਕੂਲਾਂ ਦੇ ਬੱਚੇ ਜਾਪਾਨ ਜਾਣ ਲਈ ਸਿਲੈਕਟ ਹੋਏ। ਤਾਂ ਇਹ ਇੱਕ ਲੰਬਾ ਸਫ਼ਰ ਹੈ। ਤੁਸੀਂ ਬਿਲਕੁਲ ਠੀਕ ਕਿਹਾ। ਜੇ ਅੱਜ ਮੈਂ ਇਹ ਆਖਾਂ ਕਿ ਮੈਂ ਸਾਰੇ ਸਕੂਲ ਠੀਕ ਕਰਤੇ, ਨਹੀਂ, ਹਜੇ ਵੀ ਟਾਈਮ ਲੱਗੂਗਾ, ਪਰ ਅਸੀਂ ਉਸ ਤਰੀਕੇ ਨੂੰ, ਉਸ ਵੱਲ ਨੂੰ, ਸਫ਼ਰ ਵੱਲ ਨੂੰ ਤੁਰ ਚੁੱਕੇ ਹਾਂ।
ਸਟਾਫ ਦੀ ਸਰ, ਜਿਹੜੇ ਹੈਡ ਮਾਸਟਰਾਂ ਦੀ ਵੀ?
10,000 ਅਸੀਂ ਟੀਚਰ ਭਰਤੀ ਕੀਤੇ ਆ ਦੋਸਤ ਪਿਛਲੇ ਡੇਢ ਪੌਣੇ 2 ਸਾਲ ਦੇ ਵਿੱਚ। ਤਕਰੀਬਨ 10,000 ਦੀ ਭਰਤੀ ਦਾ ਪ੍ਰੋਸੈਸ ਚੱਲ ਰਿਹਾ। ਸਾਡੀ ਦੋ ਭਰਤੀਆਂ ਹਾਈ ਕੋਰਟ 'ਚ ਇਸ ਵਕਤ ਫਸੀਆਂ ਹੋਈਆਂ, ਜਿਹਦੀ ਜਨਵਰੀ ਮਹੀਨੇ 'ਚ ਹੀ ਤਰੀਕ ਹੈ। ਬਹੁਤ ਜਲਦੀ ਉਹਨਾਂ ਨੂੰ ਕਰਕੇ ਕਰਾਂਗੇ।